ਕੈਪਟਨ ਸਾਹਿਬ ਨੂੰ ਕਾਫੀ ਯਾਦ ਕਰ ਰਹੇ ਨੇ। ਕੈਪਟਨ ਸਾਹਿਬ ਵੀ ਦੁਬਾਰਾ ਕੁਝ ਬਿਆਨ ਦੇ ਗਏ ਨੇ ਤੇ ਬਿਆਨਾਂ ਕਰਕੇ ਫਿਰ ਕੈਪਟਨ ਸਾਹਿਬ ਚਰਚਾ ਦੇ ਵਿੱਚ ਨੇ ਜੀ।
ਉਹ ਤੇ ਮੈਂ ਵੈਸੇ ਗੱਲ ਕੀਤੀ ਸੀਗੀ, ਕਹਿੰਦੇ ਕੈਪਟਨ ਦੀ ਜੈਕਟ ਦੀ ਗੱਲ ਕਰੋ, ਉਹ ਤੇ ਮੈਂ ਅੰਦਾਜ਼ਾ ਜਿਹਾ ਲਾਇਆ ਜਦੋਂ ਨਾ ਉਹਨਾਂ ਦੀ ਨਾ ਇੱਕ ਜੈਕਟ ਹੈ, ਉਹ ਗ੍ਰੇ ਜਿਹੇ ਰੰਗ ਦੀ ਆ, ਗ੍ਰੇ ਜਿਹੇ ਰੰਗ ਦੀ, ਉਹਨਾਂ ਨੇ ਕਿੱਥੋਂ ਲਈ ਹੈ ਜੇ ਕਿਤੇ ਕਿਸੇ ਨੂੰ ਪਤਾ ਹੋਵੇ ਤੇ ਜ਼ਰੂਰ ਦੱਸਣਾ। ਉਹ ਨਾ ਉਹਨੂੰ ਪਤਾ ਨਹੀਂ ਕਿੰਨੀਆਂ ਕੁ 17 18 ਮਤਲਬ ਕਿ ਜੇਬਾਂ ਨੇ ਉਹਨੂੰ ਮੇਰੇ ਖਿਆਲ ਦੇ ਨਾਲ, ਜੇ ਘੱਟੋ ਘੱਟ ਦੇਖੀਏ ਤੇ ਕੋਈ ਇੱਧਰੋਂ ਕੋਈ ਉੱਧਰੋਂ ਜੰਜੀਰੀ ਜਿਹੀ ਖੁੱਲੀ ਹੁੰਦੀ ਹੈ।
ਜੀ।
ਤੇ ਬਈ ਉਹ ਜੈਕਟ ਜਦੋਂ ਉਹ ਪਾ ਲੈਂਦੇ ਨੇ ਤੇ ਮੈਨੂੰ ਪੱਕਾ ਅੰਦਾਜ਼ਾ ਹੋ ਜਾਂਦਾ ਵੀ ਲਓ ਇਲੈਕਸ਼ਨ ਹੁਣ ਨੇੜੇ ਆ, ਤੇ ਤੁਸੀਂ ਵੇਖਣਾ ਹਾੜ ਸਿਆਲ ਉਹਨਾਂ ਨੇ ਲਾਹੁਣੀ ਨਹੀਂ ਹੈ।
ਜੀ।
ਇਹ ਵੀ ਗੱਲ ਨਾਲ ਆ।
ਵਾਹ ਵਾਹ, ਪੂਰਾ ਮਾਈਕਰੋਸਕੋਪ ਨਾਲ ਦੇਖਿਆ ਹੋਇਆ ਹੈ ਇਦਾਂ ਹੀ।
ਅਰੇ ਸਰ ਭਾਈ ਕੰਮ ਕੀਤਾ ਯਾਰ, ਕੰਮ ਇੱਕ ਹੁੰਦਾ ਨਾ ਵੀ ਇੰਨੇ ਸਾਲ ਮੈਨੂੰ ਹੋ ਗਏ ਕੰਮ ਕਰਦਿਆਂ ਨੂੰ। ਉਹ ਸਾਡੇ ਕੋਈ ਸੀਨੀਅਰ ਹੁੰਦੇ ਸੀ, ਚਲੋ ਹੁਣ ਛੱਡੋ ਖਹਿੜਾ, ਉਹਨਾਂ ਨੇ ਕਹਿਣਾ ਸਾਨੂੰ ਇੰਨੇ ਸਾਲ ਹੋ ਗਏ ਪੱਤਰਕਾਰੀ 'ਚ, ਤੇ ਮੈਂ ਮਨ 'ਚ ਕਹਿਣਾ ਸਿੱਖਿਆ ਕੀ ਜੇ, ਖਬਰ ਤੇ ਟਾਈਪ ਨਹੀਂ ਕਰਨੀ ਆਉਂਦੀ, ਅਸੀਂ ਜੋ ਮਰਜ਼ੀ ਆ ਸਿਖਾਂਦਰੂ ਸਹੀ ਪਰ ਤੁਹਾਡੇ ਨਾਲੋਂ ਬਿਹਤਰ ਟਾਈਪ ਕਰ ਲੈਂਦੇ ਹਾਂ ਯਾਰ।
ਜੀ। ਹੂੰ। ਜੀ।
ਗੱਲ ਤੇ ਇਹ ਆ ਕਿ ਤਜਰਬਾ ਵੀ ਇਕੱਲਾ ਕੀ ਕਰੇਗਾ, ਅਸੀਂ ਸਰ ਜੀਵਿਆ ਹੈ ਇਸ ਕੈਰੀਅਰ ਨੂੰ।
ਹੂੰ।
ਤਾਂ ਮੈਂ ਕੈਪਟਨ ਅਮਰਿੰਦਰ ਸਿੰਘ ਦੇ ਪਹਿਰਾਵੇ ਤੋਂ ਲੈ ਕੇ ਸਾਰੀਆਂ ਚੀਜ਼ਾਂ ਮੈਨੂੰ ਪਤਾ ਹੈ ਕਿ ਕੀ ਕਰਦੇ ਆ, ਕੀ ਇਹਨਾਂ ਦਾ ਸਟਾਈਲ ਆ, ਕਿੱਥੇ ਕੀ ਇਹ ਪੰਚ ਮਾਰਦੇ ਆ, ਕਿੱਦਾਂ ਕਿਵੇਂ ਭਾਸ਼ਣ ਇਹਨਾਂ ਦੇ ਤਿਆਰ ਹੁੰਦੇ ਨੇ।
ਹੂੰ।
ਮੈਂ ਇਹਨਾਂ ਦੀਆਂ ਰੈਲੀਆਂ ਕਵਰ ਕੀਤੀਆਂ ਹੋਈਆਂ ਨੇ ਸਭ, ਇਨਫੈਕਟ ਰਾਹੁਲ ਗਾਂਧੀ ਦੇ ਨਾਲ ਵੀ।
ਜੀ।
ਆ ਜਿਹੜਾ ਜੱਸੀ ਹੈ ਸਿੰਗਰ, ਹੁਣ ਹੜਾਂ ਹੁੜਾਂ 'ਚ ਜ਼ਿਆਦਾ ਮਿਲਦਾ ਹੈ, ਇਹ ਉਦੋਂ ਇਹਨਾਂ ਦੀਆਂ ਸਟੇਜਾਂ ਤੇ ਮਿਲਿਆ ਕਰਦਾ ਸੀ ਸਰ।
ਹੂੰ ਹੂੰ ਹੂੰ।
ਜੇ ਇਹਨਾਂ ਨੂੰ ਯਾਦ ਨਹੀਂ ਤੇ ਮੈਂ ਲੰਬੀ ਵਾਲੀ ਸਟੇਜ ਵੀ ਯਾਦ ਕਰਵਾ ਦਿੰਦਾ, ਲੰਬੀ ਜਿੱਥੇ ਖੇਡ ਮੇਲਾ ਹੁੰਦਾ ਹੈ ਨਾ, ਪਰ ਉੱਥੇ ਹੋਇਆ ਸੀਗਾ ਇਹਨਾਂ ਦਾ ਬੜਾ ਵੱਡਾ ਇਕੱਠ ਕਾਂਗਰਸੀਆਂ ਦਾ, ਲੰਬੀ 'ਚ ਉਦੋਂ ਕਾਂਗਰਸੀ ਬਹੁਤ ਸੀਗੇ।
ਜੀ। ਹਾਂਜੀ।
ਤਾਂ ਬਹਰਹਾਲ ਜੇ ਆਪਾਂ ਦੇਖੀਏ ਤਾਂ ਇਹ ਬੜੇ ਲੰਮੇ ਸਮੇਂ ਬਾਅਦ ਉੱਥੇ ਸਰਗਰਮ ਨਜ਼ਰ ਆਏ ਨੇ, ਤੇ ਨਾਲ ਕਹਿ ਦਿੱਤਾ ਕਿ ਭਾਈ ਮੈਂ ਤੇ ਇਸ ਕਰਕੇ ਗੈਰ ਹਾਜ਼ਰ ਸੀਗਾ ਕਿਉਂਕਿ ਮੇਰਾ ਆਪਰੇਟ ਹੋਇਆ ਸੀਗਾ, ਆਪਰੇਸ਼ਨ ਹੋਇਆ ਸੀ ਰੀੜ੍ਹ ਦੀ ਹੱਡੀ ਦਾ।
ਜੀ।
ਸਰ ਪੰਜਾਬ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਆ, ਉਹਦਾ ਕੌਣ ਆਪਰੇਸ਼ਨ ਕਰੂਗਾ? ਜਾ ਕੇ ਬਹਿ ਗਏ ਵਲਾਇਤ ਵਿੱਚ ਚੰਨ ਵੇ, ਸਾਡੀਆਂ ਸੱਧਰਾਂ ਦਾ ਕੋਰਾ ਠੂਠਾ ਭੰਨ ਵੇ, ਤੇ ਨਦੀਆਂ ਦੇ ਵਹਿਣ ਸੁੱਕ ਗਏ, ਕਿਹੜੇ ਹੌਸਲੇ ਚੜਾਵਾਂ ਲਾਲ ਚੂੜੀਆਂ ਵੇ, ਪੂਣੀਆਂ ਦੇ ਗੀਤ ਮੁੱਕ ਗਏ। ਇੱਥੇ ਤੇ ਗੀਤ ਮੁੱਕੇ ਪਏ ਨੇ।
ਹੂੰ।
ਹੈਂ, ਤੁਸੀਂ ਤੇ ਜਾ ਕੇ ਆਪਰੇਸ਼ਨ ਕਰਾ ਲਏ, ਹੁਣ ਫੇਰ ਆਪਰੇਸ਼ਨ ਕਰਨ ਆ ਗਏ ਜੇ।
ਜੀ।
ਆਪਰੇਸ਼ਨ ਹੀ ਹੁੰਦਾ ਹੈ ਨਾ ਵੋਟਾਂ ਵਾਲਾ।
ਹੂੰ ਹੂੰ ਹੂੰ।
ਹੁਣ ਜੈ ਇੰਦਰ ਕੌਰ ਵਾਸਤੇ ਚੱਲ ਪਿਆ ਕਿ ਭਾਈ ਹੁਣ ਆ ਗਏ ਮੈਦਾਨ ਦੇ ਵਿੱਚ, ਪਿੱਛੇ ਨਹੀਂ ਹਟਾਂਗੇ।
ਜੀ।
ਸਰ ਤੁਹਾਨੂੰ ਮੈਦਾਨ ਚੋਂ ਕਿਹਨੇ ਕਿਹਾ ਸੀਗਾ ਪਿੱਛੇ ਹਟ ਜਾਓ?
ਹਾਂ ਜੀ।
ਤੁਹਾਡੇ ਨਾਲ ਦੇ ਨੇ ਤੁਹਾਨੂੰ ਮੈਦਾਨ ਚੋਂ ਧੂ ਕੇ ਬਾਹਰ ਕਰ ਦਿੱਤਾ, ਅਸੀਂ ਕੀ ਕਰੀਏ?
ਹੂੰ।
ਅੱਛਾ, ਹੁਣ ਉਹਨਾਂ ਦੀਆਂ ਗੱਲਾਂ ਉਹੀ ਨੇ ਵੀ ਮੈਂ ਉਦੋਂ ਜੀ ਗੁਟਕਾ ਸਾਹਿਬ ਦੀ ਸਹੁੰ ਚੁੱਕਣ ਦੀ ਜਦੋਂ ਗੱਲ ਆਈ ਆ, ਅੱਛਾ ਉਹ ਵੀ ਸਾਰੀਆਂ ਮੈਂ ਕਵਰ ਕੀਤੀਆਂ ਹੋਈਆਂ ਨੇ।
ਅੱਛਾ।
ਹਾਂਜੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਇਹ ਤੇ ਸ਼ਬਦ ਇਸਤੇਮਾਲ ਕਰਦੇ ਹੁੰਦੇ, ਮੈਂ ਇਹਨਾਂ ਦੀ ਨਾ ਰਾਜਾਸ਼ਾਹੀ ਦਾ ਕਰਦਾ, ਮੈਂ ਨਾ ਇਹਨਾਂ ਨੂੰ ਮਹਾਰਾਜਾ ਕਦੇ ਕਿਹਾ, ਨਾ ਮੈਂ ਕਹਿਣ ਦਿੱਤਾ ਕਦੇ ਆਪਦੀ ਇੰਟਰਵਿਊ 'ਚ ਕਿਸੇ ਨੂੰ।
ਹੂੰ।
ਇੱਕ ਬਹੁਤ ਵੱਡੇ ਲੀਡਰ ਨੂੰ ਭਜਾਇਆ ਹੋਇਆ ਮੈਂ, ਬਾਅਦ 'ਚੋਂ ਮੰਤਰੀ ਵੀ ਬਣੇ ਸਨ।
ਜੀ।
ਠੀਕ ਹੈ ਜੀ।
ਜੀ।
ਤੇ ਮਤਲਬ ਇਹਨਾਂ ਨੇ ਇੱਕ ਸ਼ਬਦ ਹੋਰ ਕੱਢਿਆ ਹੋਇਆ, ਤਾਜਪੋਸ਼ੀ ਸਿਆਸਤਦਾਨਾਂ ਨੇ। ਮੈਂ ਕਿਹਾ ਤੁਸੀਂ ਸਿਕੰਦਰ ਆਜਮ ਜੇ, ਕਾਹਦੀ ਤਾਜਪੋਸ਼ੀ ਆ?
ਹੂੰ। ਜੀ।
ਪ੍ਰਧਾਨ ਬਣ ਗਿਆ, ਠੀਕ ਆ, ਇੱਕ ਰਸਮ ਹੁੰਦੀ ਹੈ ਪ੍ਰਧਾਨਗੀ ਦੀ ਬਈ ਤੁਸੀਂ ਇਹ ਕਹੋ ਕਿ ਕਾਰਜਕਾਲ ਸੰਭਾਲਣਾ। ਤਾਜਪੋਸ਼ੀ ਕੀ ਤੁਹਾਨੂੰ ਤੁਸੀਂ ਉੱਥੇ ਤਾਜ ਬਈ ਤੁਸੀਂ ਵਾਟਰਲੂ ਦਾ ਯੁੱਧ ਜਿੱਤਿਆ ਜੇ ਵੀ ਤਾਜ ਜਿੱਤਿਆ ਤੁਸੀਂ।
ਤਾਜ ਕਿਹੜਾ ਦੱਸੋ? ਆਹੋ, ਹੀਰਿਆਂ ਦਾ ਤਾਜ ਹੈ ਕੋਈ।
ਅੱਛਾ, ਇਹ ਵੀ ਉੱਥੇ ਹੋਈ ਪਰਲ ਕਲੋਨੀ 'ਚ।
ਹੂੰ।
ਉਦੋਂ ਕੁਝ ਦਿਨਾਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਉੱਥੇ ਪਰਲ ਗਰਾਊਂਡ ਦੇ ਵਿੱਚ, ਪਰਲ ਕਲੋਨੀ ਦੇ ਵਿੱਚ, ਆ ਗੋਨਿਆਣਾ ਰੋਡ ਤੇ, ਗੋਨਿਆਣਾ ਵਾਲਾ ਮਾਨ, ਉਹ ਜਿਹੜਾ ਕਲਾਕਾਰ ਹੈ ਮੁੰਡਾ, ਉਹ ਗੋਨਿਆਣਾ ਰੋਡ ਤੇ, ਹਾਂਜੀ, ਉਹ ਕਲੋਨੀ 'ਚ।
ਜੀ ਜੀ। ਹਾਂਜੀ। ਹੂੰ। ਅੰਮ੍ਰਿਤਮਾਨ।
ਤਾਂ ਮਤਲਬ ਕਿ ਇਹ ਸਾਰਾ ਕੁਝ ਉੱਥੇ ਹੋਇਆ ਸਾਡੇ ਸਾਹਮਣੇ। ਔਰ ਮੈਂ ਤਾਂ ਸਹੁੰ ਚੁੱਕੀ ਸੀ ਨਸ਼ੇ ਦੀ ਕਮਰ ਤੋੜ ਦੂੰਗਾ, ਮੈਂ ਤੋੜੀ ਵੀ, ਵੀ ਲੱਖ ਬੰਦਾ ਜੇਲ੍ਹ ਦੇ ਵਿੱਚ ਡੱਕਤਾ।
ਹੂੰ।
ਫਿਰ ਜੇਲ੍ਹਾਂ ਵਾਲੇ ਕਹਿੰਦੇ ਵੀ ਆਪਾਂ ਜੇਬ ਕਤਰੇ ਛੱਡੀਏ, ਹੁਣ ਰਸ਼ ਬੜਾ ਪੈ ਗਿਆ। ਕੀ ਹੋਇਆ?
ਜੀ।
ਅਰੇ ਸਰ, ਤੁਹਾਡੇ ਰਾਜ ਦੇ ਵਿੱਚ ਸਭ ਤੋਂ ਜ਼ਿਆਦਾ ਓਵਰਡੋਜ਼ ਨਾਲ ਮੌਤਾਂ ਹੋਈਆਂ। ਬਲਤੇਜ ਪੰਨੂ ਹੋਰਾਂ ਨੇ ਉੱਥੇ ਤੇ ਹਫਤਾ ਮਨਾਇਆ, ਸਾਡੇ ਵਰਗਿਆਂ ਨੂੰ ਅੱਗੇ ਲਾਇਆ, ਤੁਹਾਡੇ ਨਾਲ ਮੁਲਾਕਾਤ ਹੋਈ, ਇੰਨੀਆਂ ਗਾਲਾਂ ਖਾਧੀਆਂ ਘਰੋਂ ਵੀ ਬਾਹਰੋਂ ਵੀ, ਇੰਨੀਆਂ ਤੇ ਤਾਨੇ ਮਿਹਣੇ ਰਾਂਝੇ ਨੇ ਨਹੀਂ ਸੀਗੇ ਖੱਟੇ ਜਿੰਨੇ ਮੈਂ ਖੱਟੇ।
ਹੂੰ।
ਤਾਂ ਗੱਲ ਇਹ ਆ ਕਿ ਸਾਰਾ ਕੁਝ ਕਰ ਕਰਾ ਕੇ ਤੁਸੀਂ ਮੁੜ ਕੇ ਆਪਸ 'ਚ ਛੇਤਰੋ ਛੇਤਰੀ ਹੋ ਗਏ ਤੇ ਮੁੜ ਕੇ ਖਾਕੀ ਪੈਂਟ ਪਹਿਨ ਕੇ ਤੇ ਤੁਸੀਂ ਚਲ ਗਏ ਇੱਧਰ ਨਾਗਪੁਰ ਨੂੰ।
ਜੀ।
ਠੀਕ ਹੈ ਜੀ, ਉਹ ਰਹਿ ਗਏ, ਮਤਲਬ ਕਿ ਜਿਹੜੇ ਤੁਹਾਡੇ ਸਪੋਰਟਰ ਸੀ ਉਹ ਵੀ ਮਤਲਬ ਕਿ ਕੁਝ ਉਧਰ ਨੂੰ ਗਏ ਚਲੇ, ਕੁਝ ਉਧਰ ਨੂੰ ਗਏ ਚਲੇ,
ਕਿੱਲੀਆਂ ਨਾਲ ਪਰਾਂਦੇ ਟੰਗੇ ਰਹਿ ਗਏ ਕਿਵੇਂ?
ਟੰਗੇ ਰਹਿ ਗਏ ਕਿੱਲੀਆਂ ਨਾਲ ਪਰਾਂਦੇ ਜਿਨ੍ਹਾਂ ਦੇ ਰਾਤੀ ਯਾਰ ਵਿਛੜੇ। ਤਾਂ ਗੱਲ ਇਹ ਆ ਕਿ ਭਾਈ ਹੁਣ ਫੇਰ ਆ ਗਏ ਕਹਿੰਦੇ ਮੈਦਾਨ 'ਚ, ਭਾਈ ਆ ਜਾਓ, ਭਾਈ ਆ ਜਾਓ।
ਹੂੰ।
ਤੇ ਗੱਲ ਜਨਾਬ ਇਹ ਆ ਕਿ ਹੁਣ ਇਹ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਬਈ ਉਹ ਐ ਕਰਦਾ ਸੀ, ਰਾਜਾ ਵੜਿੰਗ ਉਹ ਆਪਦੀਆਂ ਹਰਕਤਾਂ ਵੇਖੇ, ਸਭ ਠੀਕ ਹੈ, ਜਿਹੜਾ ਕੁਛ ਵੇਂਹਦਾ ਲੋਕ ਵੇਖੀ ਜਾਣ।
ਹਾਂ, ਸਹੀ ਗੱਲ ਹੈ।
ਪਰ ਨਵਜੋਤ ਸਿੰਘ ਸਿੱਧੂ ਬਾਰੇ ਕੱਲ ਕਾਫੀ ਤਵਾ ਲਾ ਗਏ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਬੇੜੀਆਂ 'ਚ ਵੱਟੇ ਪਾਏ ਸਨ, ਇੱਕੋ ਸ਼ਹਿਰ ਆ।
ਹੂੰ। ਜੀ।
ਨਵਜੋਤ ਸਿੰਘ ਸਿੱਧੂ ਬਾਰੇ ਕਹਿੰਦੇ ਵੀ ਮੈਂ ਤਾਂ 3 ਪੋਰਟਫੋਲੀਓ ਦਿੱਤੇ ਸੀ, ਇਹ ਤਾਂ 7-7 ਮਹੀਨੇ ਫਾਈਲ ਹੀ ਨਹੀਂ ਸੀ ਕਲੀਅਰ ਕਰਦਾ, ਮੈਂ ਕੀ ਕਰਾਂ, ਮੈਂ ਕੀ ਕਰਾਂ।
ਜੀ। ਹੂੰ।
ਮੈਂ ਇਹ ਗੱਲ ਮੈਂ ਤੁਹਾਨੂੰ ਇੱਕ ਇਮਾਨ ਦੇ ਨਾਲ ਦੱਸਣ ਜਾ ਰਿਹਾ ਕਿ ਮੈਂ ਉਦੋਂ 18 ਦੀ ਗੱਲ ਆ, ਮੈਂ ਉਦੋਂ ਚੰਡੀਗੜ੍ਹ ਸੀਗਾ ਤੇ ਮਿਊਜ਼ਿਕ ਇੰਡਸਟਰੀ 'ਚ, ਫਿਲਮ ਇੰਡਸਟਰੀ 'ਚ ਬਹਿਣ ਉੱਠਣ ਸੀ, ਉਦੋਂ ਕੰਮ ਚੱਲਦੇ ਸਨ ਕੁਛ।
ਜੀ।
ਤੇ ਮੈਨੂੰ ਇੱਕ ਫਿਲਮ ਇੰਡਸਟਰੀ ਦਾ ਬਹੁਤ ਵੱਡਾ ਕਾਰੋਬਾਰੀ ਨਾਮੀ ਬੰਦਾ, ਮਤਲਬ ਕਿ ਚੰਗਾ ਤਗੜਾ ਪ੍ਰੋਡਿਊਸਰ, ਉਹਨੇ ਗੱਲ ਦੱਸੀ। ਉਹ ਕਹਿੰਦਾ ਕਿ ਯਾਰ ਵੀ ਉਦੋਂ ਸਿੱਧੂ ਸਾਹਿਬ ਦੇ ਬੜੇ ਚਰਚੇ ਸਨ, ਲੋਕਲ ਬਾਡੀਜ਼ ਦੇ ਮਿਨਿਸਟਰ ਸੀਗੇ, ਤੇ ਉਹਨੇ ਕਿਹਾ ਕਿ ਵੇਖੋ ਜੀ ਗੱਲ ਇਹ ਆ ਕਿ ਮੇਰੇ ਕਿਸੇ ਕਾਰੋਬਾਰੀ ਸੱਜਣ ਨੇ ਕੁਝ ਕਰਨਾ ਸੀਗਾ, ਮਤਲਬ ਕੋਈ ਪ੍ਰੋਜੈਕਟ ਵਗੈਰਾ ਕੁਝ ਹੋਣਗੇ ਜਾਂ ਕੰਮਕਾਰ ਹੋਣਗੇ, ਉਹ ਕਹਿੰਦੇ ਕਿ ਸਿੱਧੂ ਸਾਹਿਬ ਦਫ਼ਤਰ ਨਹੀਂ ਮਿਲ ਰਿਹਾ।
ਜੀ ਜੀ।
ਇਹ ਗੱਲ ਮੈਂ ਉਦੋਂ ਸੁਣੀ, ਤਾਂ ਕੱਲ ਕੈਪਟਨ ਨੇ ਜਿਹੜੀ ਗੱਲ ਕਹੀ ਇਹਦੇ ਤੇ ਹੁਣ ਸਿੱਧੂ ਸਾਹਿਬ ਜਵਾਬ ਦੇਣ ਮੈਂ ਤਾਂ ਆਪਦੀ ਸੁਣੀ ਵੀ ਕੀਤੀ ਆ ਕਿ ਮੈਨੂੰ ਉਦੋਂ ਤਾਂ ਮਤਲਬ ਕਿ ਨਹੀਂ ਆਪਾਂ ਗੌਰ ਕੀਤਾ, ਨਵੀਂ ਨਵੀਂ ਸਰਕਾਰ ਸੀਗੀ, ਤੇ ਅੱਜ ਮੈਨੂੰ ਉਹ ਗੱਲ ਯਾਦ ਵੀ ਆਈ ਕਿ ਆਹੀ ਗੱਲ ਯਾਰ ਉਦੋਂ ਇੱਕ ਕਾਰੋਬਾਰੀ ਦੇ ਲਿਹਾਜ਼ ਨਾਲ ਮੈਨੂੰ ਕਿਸੇ ਨੇ ਉੱਥੇ ਚੰਡੀਗੜ੍ਹ ਵੀ ਦੱਸੀ ਸੀ।
ਜੀ।
ਤਾਂ ਫਿਲਹਾਲ ਦੇਖੋ ਕੈਪਟਨ ਸਾਹਿਬ ਆ ਗਏ ਨੇ ਮੈਦਾਨ ਦੇ ਵਿੱਚ, ਉਹ ਕਹਿੰਦੇ ਅੱਛਾ ਇਹਨਾਂ ਦੀਆਂ ਵੀ ਗੱਲਾਂ ਅਜੀਬ ਨੇ ਕਈ, ਮੈਨੂੰ ਗੱਲਾਂ ਯਾਦ ਆ ਜਾਂਦੀਆਂ।
ਹੂੰ।
ਇਹ ਜਦੋਂ ਮਤਲਬ ਕਰ ਰਹੇ ਸਨ ਨਾ ਚੋਣ ਪ੍ਰਚਾਰ, ਪੰਜਾਬ ਦਾ ਕੈਪਟਨ, ਪਾਣੀਆਂ ਦਾ ਰਾਖਾ, ਕਾਫੀ ਵਿਦ ਕਪਤਾਨ ਤੇ ਫਲਾਂ ਫਲਾਂ, ਉਦੋਂ ਇਹ ਕਹਿੰਦੇ ਸਨ ਮੇਰਾ ਇਲੈਕਸ਼ਨ ਆਖਰੀ ਆ।
ਹੂੰ।
ਜਿਵੇਂ ਜਿੱਤ ਕੇ ਮੁੱਖ ਮੰਤਰੀ ਬਣੇ 6 ਮਹੀਨੇ ਸਾਲ, ਤੇ ਕਹਿੰਦੇ ਨਹੀਂ ਪੰਜਾਬ ਨੂੰ ਹਾਲੇ ਮੇਰੀ ਲੋੜ ਆ।
ਜੀ।
ਤਾਂ ਤੁਸੀਂ ਹਿਸਾਬ ਲਾ ਲਓ, ਮੁੜ ਕੇ ਗਾਂਹ ਪਾਰਟੀ ਚੋਂ ਗਏ ਵੀ ਚਲੇ, ਦੂਜੀ ਪਾਰਟੀ ਵੀ ਜੁਆਇਨ ਕਰ ਲਈ, ਤੇ ਹੁਣ ਅਗਾਂਹ ਫੇਰ 27 ਵਾਸਤੇ ਤਿਆਰ ਨੇ।
ਹੂੰ।
ਜਿਹੜੇ ਕਹਿੰਦੇ ਸੀ ਕਿ ਮੇਰਾ ਆਖਰੀ ਇਲੈਕਸ਼ਨ ਹੈ। ਸਰ ਤੁਹਾਡਾ ਆਖਰੀ ਇਲੈਕਸ਼ਨ, ਬਾਦਲ ਸਾਹਿਬ ਵੀ ਇਹ ਕਹਿੰਦੇ ਸੀ 12 ਵਾਲਾ 17 ਵਾਲਾ ਮੇਰਾ ਆਖਰੀ ਇਲੈਕਸ਼ਨ ਹੈ, ਤੇ 22 ਦੇ ਵਿੱਚ ਫਿਰ ਤੁਸੀਂ ਦੇਖ ਲਓ ਕਿ ਲੰਬੀ ਚ ਜੋ ਹੋਇਆ ਉਹੀ ਹੋਣਾ ਸੀਗਾ।
ਜੀ।
ਵੀ ਕਈ ਵਾਰ ਹੁੰਦਾ ਨਾ ਬੰਦਾ ਆਂਦੇ ਕਿ ਗਵਾਸਕਰ ਨੂੰ ਕਿਸੇ ਨੇ ਪੁੱਛਿਆ ਕਿ ਯਾਰ ਏਡਾ ਤੇਰਾ ਕੈਰੀਅਰ ਪੀਕ ਤੇ ਆ, ਸੰਨਿਆਸ ਕਾਹਤੋਂ? ਉਹਨੇ ਆਖਿਆ ਜਦੋਂ ਲੋਕ ਧੱਕੇ ਮਾਰਨ ਲੱਗ ਪਏ ਕਿ ਸੰਨਿਆਸ ਲੈ ਲਾ, ਹੱਥ ਜੋੜਨ ਲੱਗ ਪਏ, ਉਹਦੇ ਨਾਲੋਂ ਚੰਗਾ ਕਿ ਭਰਿਆ ਮੇਲਾ ਛੱਡ ਕੇ ਪਾਸੇ ਹੋਈਏ, ਇੱਜ਼ਤ ਕਮਾਈ ਆ, ਇੱਜ਼ਤ ਦੇ ਨਾਲ ਹੀ ਵਧਾਈ ਆ।
ਜੀ। ਸਿਆਣੀ ਗੱਲ ਹੈ ਜੀ, ਬਿਲਕੁਲ ਸਿਆਣੀ ਗੱਲ ਹੈ। ਜਾਣਾ ਵੀ ਉਦੋਂ ਚਾਹੀਦਾ ਬਈ ਜਦੋਂ ਤੁਸੀਂ ਪੀਕ 'ਤੇ ਹੁੰਦੇ ਹੋ। ਖੈਰ ਚਲੋ ਮਿੰਟੂ ਜੀ, ਖਬਰ ਹੋਰ ਦੋਸਤਾਂ ਦੇ ਨਾਲ ਸਾਂਝੀ ਕਰ ਦਈਏ। ਆਮ ਆਦਮੀ ਪਾਰਟੀ ਦੇ ਇੱਕ ਨੇਤਾ ਨੇ ਨਿਤਿਨ ਨੰਦਾ ਜੀ, ਉਹ ਕਿਸੇ ਸਮਾਗਮ ਦੇ ਵਿੱਚ ਸੀਗੇ ਤੇ ਕਹਿੰਦੇ ਵੀ ਉੱਥੇ ਗੋਲੀ ਚੱਲ ਗਈ, ਗੋਲੀ ਉਹਨਾਂ ਦੇ ਸਿਰ ਦੇ ਵਿੱਚ ਲੱਗੀ। ਨਾਮ ਜਿਹੜਾ ਆ ਰਿਹਾ ਦੋ ਕੋਈ ਸਾਬਕਾ, ਇੱਕ ਤਾਂ ਅਧਿਕਾਰੀ ਹੈ ਡੀਐਸਪੀ ਸਾਬਕਾ ਤੇ ਕੋਈ ਹੋਰ ਉਹਨਾਂ ਦਾ ਨਾਲ ਸਾਥੀ ਦੱਸਿਆ ਜਾ ਰਿਹਾ।
ਚਲੋ ਉਹ ਤੇ ਹੁਣ ਫੜੇ ਗਏ, ਫੜੇ ਨਹੀਂ, ਉਹ ਵੈਸੇ ਸਰੈਂਡਰ ਕਰਨ ਆਏ ਸਨ ਅਦਾਲਤ ਦੇ ਵਿੱਚ ਤੇ ਪੁਲਿਸ ਨੇ ਹਿਰਾਸਤ ਦੇ ਵਿੱਚ ਲਏ ਆ। ਉਹ ਜਿਹੜਾ ਸਾਬਕਾ ਡੀਐਸਪੀ ਉਹਦਾ ਨਾਮ ਦਿਲਸ਼ੇਰ ਆ।
ਜੀ।
ਕੁਝ ਲੋਕਾਂ ਨੂੰ ਲੱਗਿਆ ਕਿ ਇਹ